ਮਨਜ਼ੂਰ ਖਾਕ ਹੋ ਜਾਣਾ, ਪਰ ਮੈਂ ਚਾਕ ਹੋਣਾ ਨਹੀਂ। ਮਨਜ਼ੂਰ ਖਾਕ ਹੋ ਜਾਣਾ, ਪਰ ਮੈਂ ਚਾਕ ਹੋਣਾ ਨਹੀਂ। ਜੋ ਜਿਗਰ ਮੇਰੇ ਭਰਿਆ, ਕਦੇ ਹਲਾਕ ਹੋਣਾ ਨਹੀਂ। ਜੋ ਜਿਗਰ ਮੇਰੇ ਭਰਿਆ, ਕਦੇ ਹਲਾਕ ਹੋਣਾ ਨਹੀਂ। ਲਾ ਖੌਫ ਦਿਲ ਮੁਕਾਬਿਲ ਹਾਂ ਮੈਂ, ਲਾ ਖੌਫ ਮੁਕਾਬਿਲ ਹਾਂ, ਕਿਵੇਂ ਮੈਂ ਡਾਕ ਹੋ ਜਾਵਾਂ। ਝੁਕਾਵਾਂ ਸਿਰ ਜੇ ਤੈਨੂੰ ਪਤਾ ਮੈਂ ਪਾਕ ਹੋਣਾ ਨਹੀਂ। ਝੁਕਾਵਾਂ ਸਿਰ ਜੇ ਤੈਨੂੰ ਪਤਾ ਮੈਂ ਪਾਕ ਹੋਣਾ ਨਹੀਂ। ਬੇਸ਼ਰਤੇ ਜਿਸਮ ਨੂੰ ਨੋਚੇਂ ਤੂੰ ਬਣ ਕੇ ਹਸ਼ਰ ਦਾ ਵੇਲਾ। ਬੇਸ਼ਰਤੇ ਜਿਸਮ ਨੂੰ ਨੋਚੇਂ ਤੂੰ ਬਣ ਕੇ ਹਸ਼ਰ ਦਾ ਵੇਲਾ। ਆਉਣਾ ਸਹਿਰ ਨੇ ਆਖਰ ਤੈਥੋਂ ਝਾਕ ਹੋਣਾ ਨਹੀਂ। ਜਦੋਂ ਤੂੰ ਤਖ਼ਤੇ ਬਹਿਣਾ, ਉਦੋਂ ਅੱਖਰ ਵੀ ਬੋਲਣਗੇ। ਜਦੋਂ ਤੂੰ ਤਖ਼ਤੇ ਬਹਿਣਾ, ਉਦੋਂ ਅੱਖਰ ਵੀ ਬੋਲਣਗੇ ਕਿ ਤੇਰੇ ਸਕੂਨ ਤੋਂ ਵੱਡਾ ਕਿਤੇ ਕੋਈ ਵਾਕ ਹੋਣਾ ਨਹੀਂ, ਕਿ ਤੇਰੇ ਸਕੂਨ ਤੋਂ ਵੱਡਾ ਕਿਤੇ ਕੋਈ ਵਾਕ ਹੋਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।